ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ, ਨਮਸਤੇ, ਸਲਾਮ। ਜੇਕਰ ਤੁਸੀਂ ਵੀ ਸਿਲਾਈ, ਕਢਾਈ, beauty tips and course, Punjabi culture ਵਿੱਚ ਇੰਟਰਸਟ ਰੱਖਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਕਰ ਲਓ ਪ੍ਰੈਸ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ mehandi ਲਗਾਉਣਾ ਸਿੱਖਾਂਗੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ। Mehandi ਘੋਲਣਾ, ਕੋਨ ਬਣਾਉਣਾ ਤੇ ਕੋਨ ਨੂੰ ਯੂਜ਼ ਕਿੱਦਾਂ ਕਰਨਾ, ਇਹ ਆਪਾਂ ਇਸ ਵੀਡੀਓ ਦੇ ਵਿੱਚ ਅੱਜ ਦੇਖਦੇ ਹਾਂ। ਵੀਡੀਓ ਫੁੱਲ ਵਾਚ ਕਰਨਾ, ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ। ਆਪਾਂ ਲੈ ਲਿਆ ਇੱਥੇ ਨੂਰੇ ਜਹਾਂ mehandi ਪਾਊਡਰ ਤੇ ਇੱਕ ਚਮਚ ਲੈ ਲਿਆ ਆਂਵਲਾ ਪਾਊਡਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਆਪਾਂ ਸਿੰਪਲ ਪਾਣੀ ਲੈ ਲਿਆ ਆ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇੱਕ ਘੋਲ ਤਿਆਰ ਕਰਨਾ ਆ। ਇੱਕਦਮ ਆਪਾਂ ਪਾਣੀ ਨਹੀਂ ਜ਼ਿਆਦਾ ਪਾਉਣਾ, ਹੌਲੀ ਹੌਲੀ ਆਪਾਂ ਪਾਣੀ ਪਾਉਂਦੇ ਜਾਵਾਂਗੇ ਤੇ ਇਹਨੂੰ ਘੋਲਦੇ ਜਾਵਾਂਗੇ। ਲੋ ਜੀ, ਆਪਾਂ mehandi ਘੋਲ ਲਈ ਹੈ ਤੇ ਇਹਨੂੰ ਢੱਕ ਕੇ ਰੱਖ ਦਿੱਤਾ ਆਪਾਂ। 15 ਮਿੰਟ ਬਾਅਦ ਆਪਾਂ ਦੇਖਦੇ ਹਾਂ ਤਾਂ mehandi ਸੌਫਟ ਹੋ ਜਾਂਦੀ ਆ। ਇਹਦਾ ਆਪਾਂ ਸਮੂਥ ਪੇਸਟ ਬਣਾਉਣਾ ਆ, ਇਹਦੇ ਵਿੱਚ ਕੋਈ ਵੀ ਗੱਠ ਨਹੀਂ ਰਹਿਣੀ ਚਾਹੀਦੀ। ਦੇਖੋ, ਹੁਣ ਇਹ ਪੂਰੀ ਤਰ੍ਹਾਂ mehandi ਬਣ ਕੇ ਤਿਆਰ ਹੋ ਗਈ ਆ ਆਪਣੀ। ਜਦੋਂ ਵੀ ਆਪਾਂ ਇਹਨੂੰ ਢੱਕਣਾ ਆ, ਚਮਚ ਕੱਢ ਕੇ ਤਾਂ ਚੰਗੀ ਤਰ੍ਹਾਂ ਢੱਕਣਾ ਤਾਂ ਕਿ ਹਵਾ ਨਾ ਉੱਤੇ ਡਰਾਈ ਨਾ ਹੋ ਸਕੇ। ਆਪਾਂ ਲੈ ਲਿਆ ਇੱਕ ਸੂਟ ਪੈਕਿੰਗ ਵਾਲਾ ਲਿਫਾਫਾ, ਤੁਸੀਂ ਕੋਈ ਵੀ ਲੈ ਸਕਦੇ ਆ। ਥੋੜ੍ਹਾ ਜਿਹਾ ਹਾਰਡ ਹੋਣਾ ਚਾਹੀਦਾ ਆ, ਸੌਫਟ ਨਾ ਹੋਵੇ, ਕਿਉਂਕਿ ਸੌਫਟ ਦੀ ਕੋਨ ਜਿਹੜੀ ਚੰਗੀ ਤਰ੍ਹਾਂ ਨਹੀਂ ਬਣਦੀ। ਕੋਨ ਬਣਾਉਣ ਦੇ ਲਈ ਚਾਹੀਦੀ ਹੈ ਸਾਨੂੰ ਸੀਜ਼ਰ, ਨਾਈਫ ਤੇ ਸੈਲੋ ਟੇਪ। ਪੋਲੀਥੀਨ ਆਪਾਂ ਕੱਟ ਲਿਆ ਹੈ 7 ਬਾਏ 5.5 ਦਾ। ਤੁਸੀਂ ਕੋਨ ਜਿੱਡਾ ਬਣਾਉਣਾ ਵੱਡੇ ਛੋਟੇ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਆ। ਮੈਂ ਇੱਥੇ 7 ਬਾਏ 5.5 ਕੀਤਾ ਆ, ਤੁਸੀਂ ਵੀ ਇਸੇ ਤਰ੍ਹਾਂ ਕਰ ਸਕਦੇ ਆ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਸੈਲੋ ਟੇਪ ਦਾ ਜਿਹੜਾ ਸਟਾਰਟਿੰਗ ਪੁਆਇੰਟ ਆਪਾਂ ਨੂੰ ਨਹੀਂ ਲੱਭਦਾ। ਆਪਾਂ ਕੀ ਕਰਨਾ, ਇਹਦੇ ਲਈ ਇੱਕ ਟ੍ਰਿਕ ਹੈ। ਤੁਸੀਂ ਪੈਨ ਲੈ ਲਓ, ਪੈਨ ਉਹਦੇ ਉੱਪਰ ਫੇਰਦੇ ਜਾਓ, ਪੈਨ ਦੇ ਟਿਕਾ 'ਤੇ ਹੀ ਉਹਦਾ ਸਟਾਰਟਿੰਗ ਪੁਆਇੰਟ ਆ ਜਾਂਦਾ। ਇੱਥੇ ਮੈਂ ਹੁਣ ਛੋਟਾ ਜਿਹਾ ਇੱਕ ਪੱਥਰ ਲੈ ਲਿਆ ਹੈ, ਉੱਤੇ ਸੈਲੋ ਟੇਪ ਕੱਟ ਕੇ ਪਹਿਲਾਂ ਹੀ ਲਗਾ ਲਈ ਹੈ। ਹੁਣ ਆਪਾਂ ਬਣਾਉਂਦੇ ਹਾਂ ਕੋਨ। ਕੋਨ ਦੇ ਚਾਰ ਪਾਸੇ ਉਹ 'ਚੋਂ ਇੱਕ ਪਾਸਾ ਆਪਾਂ ਫੜ ਕੇ ਦੋ ਫਿੰਗਰ ਦੇ ਨਾਲ ਉਹਨੂੰ ਅੰਦਰ ਨੂੰ ਫੋਲਡ ਕਰ ਦੇਣਾ। ਇਹ ਮੈਂ ਦੁਬਾਰਾ ਤੁਹਾਨੂੰ ਫੇਰ ਬਣਾਉਣਾ ਦੱਸਦੀ ਹਾਂ। ਸਿੰਪਲ ਜਿਹਾ ਟ੍ਰਿਕ ਹੈ। ਚਾਰ ਕੋਨਿਆਂ ਦੇ ਵਿੱਚੋਂ ਇੱਕ ਕੋਰਨਰ ਨੂੰ ਫੜਿਆ, ਦੋ ਫਿੰਗਰ ਦੇ ਨਾਲ ਅੰਦਰ ਨੂੰ ਫੋਲਡ ਕੀਤਾ, ਫਿੰਗਰ ਦੀ ਹੈਲਪ ਦੇ ਨਾਲ ਫਿਰ ਆਪਾਂ ਅੰਗੂਠੇ ਦੇ ਨਾਲ ਹੀ ਇਹਨੂੰ ਕਰਦੇ ਜਾਣਾ ਤੇ ਆਹ ਦੇਖੋ, ਕੋਨ ਆਪਣਾ ਬਣ ਕੇ ਤਿਆਰ। ਹੋਲ ਆਪਾਂ ਡਿਜ਼ਾਈਨ ਦੇ ਹਿਸਾਬ ਨਾਲ ਵੱਡਾ ਛੋਟਾ ਰੱਖ ਸਕਦੇ ਹਾਂ। ਜੇਕਰ ਛੋਟਾ ਹੋਵੇ ਤਾਂ ਆਪਾਂ ਬਾਅਦ ਵਿੱਚ ਸੀਜ਼ਰ ਦੇ ਨਾਲ ਕੱਟ ਕੇ ਉਹਨੂੰ ਵੱਡਾ ਵੀ ਕਰ ਸਕਦੇ ਹਾਂ। ਹੁਣ ਆਪਾਂ ਇਹਨਾਂ ਨੂੰ ਲਗਾਵਾਂਗੇ ਸੈਲੋ ਟੇਪ। ਸਭ ਤੋਂ ਪਹਿਲਾਂ ਆਪਾਂ ਸੈਲੋ ਟੇਪ ਹੋਲ ਵਾਲੀ ਸਾਈਡ ਤੇ ਲਗਾਵਾਂਗੇ। ਹੋਲ ਨੂੰ ਛੱਡ ਕੇ ਆਪਾਂ ਫਰੰਟ ਤੇ ਇਹਦਾ ਰਾਊਂਡ ਵਿੱਚ ਘੁਮਾ ਦੇਣਾ ਆ।
ਦੇਖੋ, ਕੋਨ ਆਪਣਾ ਬਿਲਕੁਲ ਵੀ ਖਰਾਬ ਨਹੀਂ ਇਹ ਹੁੰਦਾ। ਫਿਰ ਆਪਾਂ ਵੱਡੀ ਟੇਪ ਲਈ ਥੋੜ੍ਹੀ ਜਿਹੀ, ਇਹਨੂੰ ਨਾਈਫ ਤੇ ਲਗਾਇਆ ਤੇ ਕੋਰਨਰ ਦੇ ਅੰਦਰਲੀ ਸਾਈਡ ਨੂੰ ਜਿਹੜਾ ਆਪਾਂ ਅੰਦਰੋਂ ਫੋਲਡ ਕੀਤਾ ਸੀ ਨਾ, ਉਹਦੇ ਵਿੱਚ ਆਪਾਂ ਨਾਈਫ ਦੀ ਹੈਲਪ ਦੇ ਨਾਲ ਸੈਲੋ ਟੇਪ ਲਗਾ ਦੇਣੀ ਆ। ਜਦੋਂ ਆਪਾਂ ਇੱਦਾਂ ਕੋਨ ਬਣਾਉਂਦੇ ਆ ਨਾ, ਵਿੱਚੋਂ mehandi ਲੀਕ ਨਹੀਂ ਕਰਦੀ, ਕੋਨ ਬਹੁਤ ਵਧੀਆ ਬਣਦੀ ਹੈ। ਕੋਨ ਦੇ ਬਾਹਰ ਇੱਕ ਓਪਨ ਵਾਲੀ ਸਾਈਡ ਆ, ਉਹ 'ਤੇ ਵੀ ਆਪਾਂ ਇੱਕ ਛੋਟਾ ਜਿਹਾ ਪੀਸ ਲਾ ਦੇਵਾਂਗੇ ਸੈਲੋ ਟੇਪ ਦਾ। ਕੋਨ ਰੈਡੀ ਆ ਹੁਣ। ਹੁਣ ਆਪਾਂ ਇਹਦੇ ਵਿੱਚ mehandi ਭਰਾਂਗੇ। ਸੈਲੋ ਟੇਪ ਨੂੰ ਕਦੇ ਵੀ ਕੱਟ ਕੇ ਇੱਦਾਂ ਨਾ ਛੱਡੋ, ਇਹਨੂੰ ਥੋੜ੍ਹਾ ਜਿਹਾ ਫੋਲਡ ਕਰਕੇ ਛੱਡੋ ਤਾਂ ਕਿ ਨੈਕਸਟ ਟਾਈਮ ਆਪਾਂ ਨੂੰ ਸਟਾਰਟਿੰਗ ਪੁਆਇੰਟ ਲੱਭਣ ਵਿੱਚ ਦਿੱਕਤ ਨਾ ਆਵੇ। Mehandi ਬਹੁਤ ਸਮੂਥ ਹੋ ਗਈ ਆ। ਹੁਣ ਆਪਾਂ ਕੋਨ ਭਰਦੇ ਹਾਂ। ਕੋਨ ਵਿੱਚ ਚਮਚ ਨਾਲ mehandi ਪਾ ਕੇ ਹਲਕੇ ਜਿਹੇ ਹੱਥ ਦੇ ਨਾਲ ਆਪਾਂ ਇੱਦਾਂ ਹਿਲਾ ਦੇਵਾਂਣਾ। ਹੁਣ ਆਪਾਂ ਸੈਲੋ ਟੇਪ ਦੀ ਹੈਲਪ ਦੇ ਨਾਲ ਇਹਨੂੰ ਬੰਦ ਕਰ ਦੇਣਾ ਹੈ। ਫੋਲਡ ਚੰਗੀ ਤਰ੍ਹਾਂ ਕਰਨਾ ਤਾਂ ਕਿ mehandi ਹੈ ਜਿਹੜੀ ਉਹ ਬਾਹਰ ਨਾ ਆ ਸਕੇ। ਸੈਲੋ ਟੇਪ ਨਾਲ ਚੰਗੀ ਤਰ੍ਹਾਂ ਆਪਾਂ ਕਵਰ ਕਰ ਦੇਣਾ ਹੈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਕਿ ਨੈਕਸਟ ਟਾਈਮ ਆਪਾਂ ਅਜਿਹੀਆਂ ਵੀਡੀਓ ਹੋਰ ਲਿਆਉਂਦੇ ਰਹੀਏ। Thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਹੁਣ ਆਪਾਂ ਇਸ ਤਰ੍ਹਾਂ ਕੋਨ ਚਲਾ ਕੇ ਦੇਖ ਲੈਣੀ ਹੈ। ਹੁਣ ਆਪਣੇ ਕੋਨ ਰੈਡੀ ਹੋ ਗਏ ਬਣ ਕੇ। ਆਪਾਂ ਇੱਕ ਲੈ ਲਿਆ ਗੱਤਾ, ਵੇਸਟ ਗੱਤਾ ਕੋਈ ਵੀ ਲੈ ਲਓ। ਇੱਕ ਲੈ ਲਿਆ ਆਪਾਂ ਪਲੇਨ ਡਰਾਇੰਗ ਸ਼ੀਟ। ਗਲੂ ਦੇ ਨਾਲ ਆਪਾਂ ਜਿਹੜਾ ਗੱਤਾ ਲਿਆ ਸੀਗਾ, ਉਹਦੇ ਤੇ ਡਰਾਇੰਗ ਸ਼ੀਟ ਚਿਪਕਾ ਦੇਣੀ ਹੈ। ਚਿਪਕਾਉਣ ਤੋਂ ਬਾਅਦ ਹੁਣ ਆਪਾਂ ਕੀ ਕਰਨਾ, ਇਹਦੇ ਤੇ ਆਪਣਾ ਹੱਥ ਡਰਾਅ ਕਰ ਲੈਣਾ ਹੈ। ਜੇ ਤੁਸੀਂ ਪੈਰ ਦਾ ਡਿਜ਼ਾਈਨ ਬਣਾਉਣਾ ਚਾਹੁੰਦੇ ਆ ਤਾਂ ਪੈਰ ਦਾ ਡਿਜ਼ਾਈਨ ਬਣਾ ਲਓ, ਪੈਰ ਡਰਾਅ ਕਰ ਲਓ। ਇੱਦਾਂ ਹੀ ਡਰਾਅ ਹੋ ਗਿਆ, ਹੱਥ ਡਰਾਅ ਹੋ ਗਿਆ। ਹੁਣ ਆਪਾਂ ਇੱਕ ਸੂਟ ਪੈਕਿੰਗ ਵਾਲਾ ਪੋਲੀਥੀਨ ਲੈ ਲਿਆ ਹੈ। ਇਹ ਜਿਹੜਾ ਆਪਾਂ ਹੱਥ ਡਰਾਅ ਕੀਤਾ ਸੀਗਾ, ਡਿਜ਼ਾਈਨ ਬਣਾਇਆ ਸੀਗਾ, ਉਹਨੂੰ ਆਪਾਂ ਇਹਦੇ ਵਿੱਚ ਪੈਕ ਕਰਕੇ ਚੰਗੀ ਤਰ੍ਹਾਂ ਟਾਈਟ ਕਰਕੇ ਨਾ ਆਪਾਂ ਸੈਲੋ ਟੇਪ ਲਗਾ ਦੇਣੀ ਹੈ। ਹੁਣ ਆਪਾਂ ਇਹਦੇ ਤੇ ਡਰਾਅ ਕਰਕੇ ਦੇਖਦੇ ਹਾਂ, ਕੋਨ ਚਲਾਉਂਦੇ ਹਾਂ ਪਹਿਲਾਂ ਸਟਰੇਟ ਲਾਈਨ। ਇੱਦਾਂ ਕਰਦੇ ਜਾਵਾਂਗੇ ਤੇ ਆਪਣਾ ਹੱਥ ਹੈ ਜਿਹੜਾ mehandi 'ਚ ਬਹੁਤ ਖੁੱਲ੍ਹ ਜਾਂਦਾ ਆ। ਅਸੀਂ ਮਨ ਚਾਹਾ ਕੋਈ ਵੀ ਡਿਜ਼ਾਈਨ ਪਾ ਸਕਦੇ ਹਾਂ, ਬਰਾਈਡਲ ਡਿਜ਼ਾਈਨ ਵੀ ਪਾ ਸਕਦੇ ਹਾਂ, ਸਿੰਪਲ ਵੀ ਪਾ ਸਕਦੇ ਹਾਂ, ਅਰੇਬਿਕ ਡਿਜ਼ਾਈਨ ਵੀ ਬਣਾ ਸਕਦੇ ਹਾਂ, ਬਸ ਹੱਥ ਖੁੱਲ੍ਹਣ ਦੀ ਦੇਰ ਹੁੰਦੀ ਹੈ। ਹੁਣ ਆਪਾਂ ਕੋਨ ਲੈ ਲਿਆ, ਇੱਦਾਂ ਸਰਕਲ ਬਣਾਵਾਂਗੇ, ਲਾਈਨਾਂ ਬਣਾ ਕੇ ਦੇਖਾਂਗੇ।
ਇਸ ਤਰ੍ਹਾਂ ਆਪਾਂ ਪ੍ਰੈਕਟਿਸ ਕਰਦੇ ਕਰਦੇ ਪੂਰਾ ਡਿਜ਼ਾਈਨ ਆਪਾਂ ਬਣਾ ਲਵਾਂਗੇ। ਨੈਕਸਟ ਵੀਡੀਓ ਵਿੱਚ ਆਪਾਂ ਇੱਦਾਂ ਡਿਜ਼ਾਈਨ ਬਣਾਵਾਂਗੇ। ਜਿਹੜੀ ਆਪਾਂ ਹੈਂਡ ਵਾਲੀ ਸ਼ੀਟ ਪੈਕ ਕੀਤੀ ਆ, ਉਹਦੇ ਤੇ ਆਪਾਂ ਇੱਦਾਂ ਡਿਜ਼ਾਈਨ ਬਣਾ ਕੇ ਉਹਨੂੰ ਸਾਫ਼ ਕਰਦੇ ਜਾਵਾਂਗੇ, ਜਾਂ ਡਰਾਈ ਹੋਣ ਤੇ ਜਾਂ ਤੁਸੀਂ ਵੈਟ ਵੀ ਕਰ ਸਕਦੇ ਆ। ਇਹ ਖਰਾਬ ਨਹੀਂ ਹੁੰਦਾ, ਇਹ 'ਤੇ ਆਪਾਂ ਪ੍ਰੈਕਟਿਸ ਕਰ ਸਕਦੇ ਹਾਂ। ਨੈਕਸਟ ਵੀਡੀਓ ਵਿੱਚ ਆਪਾਂ ਪੂਰੇ ਹੈਂਡ ਵਾਲਾ ਡਿਜ਼ਾਈਨ ਬਣਾਵਾਂਗੇ। Thank you for watching. Please like, comment and share.